ਅੱਜ ਇਹ ਧਰਨਾ ਦੂਜੇ ਦਿਨ ਦੇ ਪੜਾਅ 'ਚ ਪੁੱਜ ਚੁੱਕਿਆ ਜੀ। ਇਹ ਸੰਘਰਸ਼ ਇਦਾਂ ਹੀ ਜਾਰੀ ਰਹੂਗਾ ਜਿੰਨਾ ਚਿਰ ਪ੍ਰਸ਼ਾਸਨ ਤੇ DO madam ਸਾਡੀਆਂ ਮੰਗਾਂ ਨੂੰ ਪੂਰੀਆਂ ਨਹੀਂ ਕਰਦੇ।
ਤੇ ਕੋਈ ਕੱਲ੍ਹ ਨੂੰ ਕੀ ਪ੍ਰੋਗਰਾਮ ਹੈ ਜਾਂ ਪਰਸੋਂ ਨੂੰ ਕੀ ਪ੍ਰੋਗਰਾਮ ਹੈ ਅਗਲਾ ਸੰਘਰਸ਼ ਜਿਹੜਾ?
ਇਹ ਸੰਘਰਸ਼ ਜੀ ਕੱਲ੍ਹ ਦਾ ਜਿੱਦਾਂ ਅੱਜ ਜੀ ਤੇ 4 ਤਰੀਕ ਦਾ ਅਸੀਂ ਵੱਡਾ ਇਕੱਠ ਰੱਖਿਆ ਗਿਆ, ਜਿਹੜਾ ਕਿ ਸਰਕਾਰ ਦੇ ਬੌਲੀ ਸੁੱਤੀ ਪਈ ਸਰਕਾਰ ਦੇ ਆਵਾਜ਼ ਕੰਨਾਂ ਦੇ ਵਿੱਚ ਪਹੁੰਚਾਊਗਾ ਜੀ।
ਆਪਣੇ ਕੀ ਵਿਚਾਰ ਹੈ ਜੀ ਇਹਦੇ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਧਰਨਾ ਦੂਜੇ ਦਿਨ 'ਚ ਪਹੁੰਚ ਚੁੱਕਿਆ ਜੀ। ਅੱਜ ਸਾਨੂੰ ਇਸ ਪਿੰਡ ਦੀ ਪੰਚਾਇਤ ਵੱਲੋਂ ਵੀ ਸਮਰਥਨ ਦਿੱਤਾ ਗਿਆ ਵੀ ਅਸੀਂ ਤੁਹਾਡੇ ਨਾਲ ਆਵਾਂਗੇ। ਤੇ ਹਾਂਜੀ, ਜੇ ਜਿੰਨਾ ਚਿਰ ਮੈਡਮ ਸਾਡੀਆਂ ਗੱਲਾਂ ਨਹੀਂ ਮੰਨਦੀ, ਓਨਾ ਚਿਰ ਇਹ ਐਜ਼ it is ਹੀ ਰਹੂਗਾ ਧਰਨਾ ਲੰਬੇ ਸਮੇਂ ਤੱਕ।
ਇੰਦਰ ਕੌਰ ਮਾਨ ਸਾਹਿਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜ ਮੈਂਬਰੀ ਕਮੇਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
DO Bhupinder Kaur ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜ ਮੈਂਬਰੀ ਕਮੇਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦਾ ਤੇ ਅਧਿਆਪਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭੁਪਿੰਦਰ ਕੌਰ DO ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜ ਮੈਂਬਰੀ ਕਮੇਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਕੂਲ ਚੋਂ ਕੱਢੇ ਗਏ ਟੀਚਰ ਬਹਾਲ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਸਕੂਲ ਚੋਂ ਕੱਢੇ ਗਏ ਟੀਚਰ ਬਹਾਲ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
DO ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹੇ ਦਾ ਸਿੱਖਿਆ ਅਫਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜ ਮੈਂਬਰੀ ਕਮੇਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਅਧਿਆਪਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡੇ ਹੱਕ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਸਾਡੇ ਹੱਕ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਇੱਥੇ ਜੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵਾਲੇ ਨੇ ਪਤਾ ਲਿਆ ਵੀ ਨਜਾਇਜ਼ 21 ਟੀਚਰ ਕੱਢੇ ਗਏ ਆ, ਉਹ ਸਾਰੇ ਨਜਾਇਜ਼ ਨੇ, ਵੀ ਕਿਉਂਕਿ ਬੱਚੇ ਬਹੁਤ ਹੈ, ਪੜ੍ਹਾਈ ਬੱਚਿਆਂ ਦੀ ਖਰਾਬ ਹੋ ਰਹੀ ਹੈ। ਅਸੀਂ ਇਸ ਕਰਕੇ ਕਹਿੰਦੇ ਹਾਂ ਵੀ ਸਾਡਾ 2 ਦਿਨ ਧਰਨਾ ਅੱਜ ਦੂਜੇ ਦਿਨ ਦਾਖਲ ਹੋ ਗਿਆ। 4 ਤਰੀਕ ਨੂੰ ਚੌਥੇ ਅਸੀਂ ਬਹੁਤ ਵੱਡਾ ਇਕੱਠ ਵਿਖਾ ਰਹੇ ਹਾਂ। ਜੇ ਉਸ ਦਿਨ ਨੂੰ ਬਲਵਿੰਦਰ ਕੌਰ DEO ਨੇ ਨਾ ਕਿਸੇ ਵੀ ਗੱਲ ਦੀ ਸੋਚ ਵਿਚਾਰ ਕਰੀ ਤਾਂ ਅਸੀਂ ਕੁਝ ਵੀ ਅੱਗੇ ਆਪਦਾ ਫੈਸਲਾ ਲੈ ਸਕਦੇ ਹਾਂ। ਇਹਦੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨਾਲ ਟੀਚਰਾਂ ਦੇ ਖੜ੍ਹੇ ਹਾਂ ਅਸੀਂ, ਕਿਉਂਕਿ ਉਹਨਾਂ ਦਾ ਨਜਾਇਜ਼ ਹੱਕ ਮਾਰਿਆ ਗਿਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਭਾਲ ਦੇ ਆਦਰਸ਼ ਸਕੂਲ ਦੇ ਵਿੱਚ ਧਰਨੇ 'ਚ ਪਹੁੰਚੇ ਹਾਂ। ਅੱਜ ਦੂਜਾ ਦਿਨ ਹੈ ਧਰਨੇ ਦਾ, ਜੋ ਕਿ ਟੀਚਰਾਂ ਦੇ ਨਾਲ DO madam ਦੇ ਵੱਲੋਂ ਬੇਇਨਸਾਫੀ ਕੀਤੀ ਗਈ ਹੈ, ਧੱਕਾ ਕੀਤਾ ਗਿਆ ਹੈ। ਬਿਨਾਂ ਨੋਟਿਸ ਦਿੱਤੇ, ਬਿਨਾਂ ਕਿਸੇ ਗੱਲਬਾਤ ਤੋਂ ਇਹਨਾਂ ਨੂੰ ਸਕੂਲ ਚੋਂ ਬਾਹਰ ਕੀਤਾ ਗਿਆ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਇਹਨਾਂ ਟੀਚਰਾਂ ਦੇ ਨਾਲ ਹੈ, ਕਿਉਂਕਿ ਕਿਤੇ ਤਾਂ ਸਰਕਾਰਾਂ ਕਹਿੰਦੀਆਂ ਸੀਗੀਆਂ ਕਿ ਅਸੀਂ ਬੇਰੁਜ਼ਗਾਰੀ ਖਤਮ ਕਰ ਦਿਆਂਗੇ ਤੇ ਵੀ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਤੇ ਹੁਣ ਜਿਹੜੇ ਟੀਚਰ ਪੜ੍ਹਾਈ ਕਰਾ ਰਹੇ ਨੇ, ਬੱਚਿਆਂ ਦੀ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਨੇ, ਤਾਂ ਉਹਨਾਂ ਨੂੰ ਨੌਕਰੀਆਂ ਤੋਂ ਬਰਖਾਸਤ ਕੀਤਾ ਜਾ ਰਿਹਾ ਹੈ। ਇਹ ਸਰਕਾਰ ਦੀਆਂ ਚਾਲਾਂ ਕਿਤੇ ਵੀ ਬਰਦਾਸ਼ਤ ਨਹੀਂ ਹੋਣਗੀਆਂ। ਜਿੰਨਾ ਚਿਰ ਇਹਨਾਂ ਟੀਚਰਾਂ ਨੂੰ ਦੁਬਾਰੇ ਬਹਾਲ ਨਹੀਂ ਕੀਤਾ ਜਾਂਦਾ, ਇਸ ਸਕੂਲ ਦੇ ਵਿੱਚ ਕੰਮ ਤੇ ਨਹੀਂ ਲਾਇਆ ਜਾਂਦਾ, ਤਾਂ ਓਨਾ ਚਿਰ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਟੀਚਰਾਂ ਨਾਲ ਡਟ ਕੇ ਖੜ੍ਹੀ ਹੈ। 4 ਤਰੀਕ ਨੂੰ, ਜਾਣੀ ਪਰਸੋਂ ਨੂੰ, ਵੱਡਾ ਇਕੱਠ ਕਰਕੇ ਇੱਥੇ ਪ੍ਰੋਗਰਾਮ ਕਰਾਂਗੇ ਤੇ ਜਿਹੜਾ ਕੋਈ ਇੱਥੋਂ ਦਾ ਨਫਾ ਨੁਕਸਾਨ ਹੋਊਗਾ, ਉਹਦੀ ਮੈਡਮ DO ਜ਼ਿੰਮੇਵਾਰ ਹੋਊਗੀ, ਕਿਉਂਕਿ ਵੱਡਾ ਇਕੱਠ ਕਰਕੇ ਇੱਥੇ ਮੀਟਿੰਗ ਕਰਕੇ ਜ਼ਿਲ੍ਹੇ ਦੀ, ਤਾਂ ਕਿਤੇ ਵੀ ਪ੍ਰੋਗਰਾਮ ਦਿੱਤਾ ਜਾ ਸਕਦਾ, ਸੜਕ ਜਾਮ ਕਰਨੀ ਪੈ ਸਕਦੀ ਹੈ, ਕੋਈ ਹੋਰ ਚੌਂਕ 'ਚ ਜਾਇਆ ਜਾ ਸਕਦਾ, ਕੋਈ ਵੱਡਾ ਪ੍ਰੋਗਰਾਮ ਦਿੱਤਾ ਜਾ ਸਕਦਾ, ਤਾਂ ਉਹਦੀ ਜ਼ਿੰਮੇਵਾਰ ਸਾਰੀ DO ਹੋਊਗੀ।